ਮੇਰਾ ਘਰ ਵਾਲਾ ਕਹਿੰਦਾ ਮੈਂ ਇਹ ਨਹੀਂ ਵਿਆਹ ਕੇ ਲੈ ਕੇ ਆਉਣੀ, ਇਹਦਾ ਮੈਨੂੰ ਪਹਿਲਾਂ ਪਤਾ ਲੱਗ ਗਿਆ। ਬਹੁਤ ਜ਼ਿਆਦਾ ਲੋਕ ਹੈਗੇ ਨੇ ਜਿਹਨੂੰ ਮੈਂ ਮਾਰਨਾ ਚਾਹੁੰਦੀ ਆ।
ਨਹੀਂ, ਇੱਕ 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 ਕਰਨ ਔਜਲਾ, ਸਿੱਧੂ ਮੂਸੇਵਾਲਾ, ਦਿਲਜੀਤ ਦੋਸਾਂਝ, ਗਿੱਪੀ ਗਰੇਵਾਲ। ਲਓ, ਕਿਸੇ ਦਾ ਨਾਂ ਤਾਂ ਲਓ।
ਯਾ ਇਹਨਾਂ ਨੂੰ ਤਾਂ ਮੈਂ ਭਾਜੀ ਕਹਿੰਦੀ ਸਾਰਿਆਂ ਨੂੰ।
ਇਹਨਾਂ ਨੂੰ ਤਾਂ ਭਾਜੀ ਕਹਿੰਦੀ ਸਾਰਿਆਂ ਨੂੰ।
ਹੈਲੋ, ਅਸੀਂ ਨਾ ਐਕਚੁਅਲੀ ਕੈਨੇਡਾ 'ਚ ਡੀਲ ਕਰਦੇ ਹਾਂ, ਜਿਹਦੇ ਵਿੱਚ ਤੁਹਾਨੂੰ ਸਾਰੀ ਫੀਸ ਜਿਹੜੀ ਹੈਗੀ ਆਫਟਰ ਵੀਜ਼ਾ ਦੇਣੀ ਪਵੇਗੀ ਤੇ ਅਸੀਂ ਵੀਜ਼ੇ ਦੀ ਗਾਰੰਟੀ ਦਿੰਦੇ।
ਬਿੱਲ ਤਾਂ ਜਾ ਲੈਣ ਦੋ। ਮੈਡਮ, ਤੁਸੀਂ ਐ ਕਰੋ, ਸਾਰੀ ਫੀਸ ਤੁਸੀਂ ਆਪ ਦੇ ਦਿਓ, ਮੈਂ ਉੱਥੇ ਜਾ ਕੇ ਤੁਹਾਨੂੰ ਵਾਪਸ ਕਰ ਦੂੰਗਾ।
ਓਕੇ ਜੀ, ਠੀਕ ਹੈ, ਸਤਿ ਸ਼੍ਰੀ ਅਕਾਲ ਜੀ, bye bye. Daddy, good morning ਦਾ ਮਤਲਬ ਹੁੰਦਾ ਹੈ ਗੁੱਡ ਮਾਰਨਿੰਗ, ਨਾ ਕਿ ਬੜਬੜ ਬੜਬੜ। ਸਾਰੇ ਗੁੱਚੀ ਗੁੱਚੀ ਪਾ ਕੇ ਇਦਾਂ, ਮਤਲਬ ਜਿੰਨੇ ਪ੍ਰਿੰਟ ਹੈਗੇ, ਮੈਨੂੰ ਕੀ ਪਤਾ ਇੱਥੋਂ 15 ਤੋਂ ਲੈ ਲੈ ਪਾਉਂਦੇ ਸਾਰੇ। ਪੱਫ ਚੱਲਦੇ ਹੁੰਦੇ ਸੀ, ਪੱਫ ਕਰਕੇ ਗਈ, ਨਾਲ ਪੋਨੀ ਕਰਕੇ, ਮੈਂ ਬਾਲ ਲੰਬੇ ਹੁੰਦੇ ਸੀ ਮੇਰੇ, ਹਨਾ, ਪੈਂਟ ਪਾਈ ਗੰਦੀ ਜੀ, ਛੀ ਛੀ।
ਹਾਂਜੀ, ਉਹ ਕਿੱਥੇ ਭੇਜਤਾ ਭਰਾਵਾ, ਇੱਥੇ ਤਾਂ ਕੋਈ ਹੈ ਹੀ ਨਹੀਂ, ਨਾ ਬੰਦਾ ਨਾ ਬੰਦੇ ਜਾਤ। ਵੀ ਯਾਰ, ਤੈਨੂੰ ਕਿਹਾ ਸੀ ਨਾ ਪਹਿਲਾਂ ਪੂਰਾ ਟਾਈ ਅਪ ਕਰਕੇ ਭੇਜਿਆ ਕਰ। ਉਹ ਖੜ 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 ਓਏ, ਉਹ ਦੇਖਿਆ ਮੈਂ ਕਿਸੇ ਨੂੰ ਗੁਰੂਆ, ਗੁਲਾਬੀ ਸੂਟ। ਆਹੋ, ਮੈਨੂੰ ਮਿਲ ਗਈ। ਵੇਟ ਕਰ, ਵੇਟ ਕਰ। ਬੜਾ ਮਾੜਾ ਹੱਸਿਓ। ਉਹ ਗੁਰੂਆ ਮਿਲ ਗਈ, love gill ਇੱਥੇ ਹੀ ਆ। ਹਾਂ, ਮੈਂ ਦੇਖ ਲਿਆ, ਦੇਖ ਲਿਆ।
ਤੁਸੀਂ ਇੰਟਰਵਿਊ ਨਹੀਂ ਲੈਣਾ?
ਕਿਹੜੀ ਇੰਟਰਵਿਊ? ਫੋਨ ਫੜੋ ਯਾਰ ਮੇਰਾ।
ਸ਼ਾਹ ਜੀ, ਇੰਟਰਵਿਊ ਲਓ।
ਸ਼ਾਹ ਜੀ, ਇਲਾਕਾ ਕਿਹੜਾ ਆਪਣਾ?
ਤਰਨ ਤਾਰਨ ਹੈ।
ਲੈ, ਸਾਡਾ ਵੀ ਉਹੀ ਆ। ਹਾਂ, ਗੱਲ ਬਣ ਗਈ।
ਬੈਠੋ।
ਹੈਲੋ, ਕੀ ਹਾਲ ਚਾਲ?
ਬਹੁਤ ਵਧੀਆ।
love gill, ਫਾਈਨਲੀ ਅਸੀਂ ਨਾ, ਮੈਨੂੰ ਤੁਹਾਡੀ ਸਮਾਈਲ ਤੁਹਾਡੀ ਮੈਨੂੰ ਇੱਥੋਂ ਤੱਕ ਲੈ ਕੇ ਆ ਗਈ, ਪਤਾ ਨਹੀਂ ਕਿਉਂ।
ਹਾਂਜੀ।
ਹਾਂ ਇਹ ਯਾਰ, ਇੱਕ ਵਾਰੀ ਪਹਿਲਾਂ ਕਲੋਜ਼ ਲਾਓ ਭਾਜੀ ਕੁੜੀ ਦੀ ਸਮਾਈਲ ਦਾ।
ਆਏ,
ਇੱਕ ਵਾਰੀ ਫੇਰ, ਰੈਡੀ, 1 2 3। ਅੱਛਾ ਲਵ, ਸਮਾਈਲ ਦੇ ਉੱਪਰ ਕਿੰਨੇ ਕੰਪਲੀਮੈਂਟ ਹੁੰਦੇ? ਕਿਉਂਕਿ ਮੇਰੇ ਵੱਲੋਂ ਤਾਂ ਤੁਸੀਂ ਲੈ ਲਓ।
ਬਹੁਤ ਜ਼ਿਆਦਾ ਆਉਂਦੇ, ਬਹੁਤ।
ਡਿਫਰੈਂਟ ਆ ਤੇ ਬੜੀ ਪਿਆਰੀ ਆ, ਬੜੀ ਕਿਊਟ ਆ, ਉਹ ਲਵਿੰਗ ਜੀ ਸਮਾਈਲ ਆ ਕਿ ਬੰਦਾ ਕੀਲ ਲੈਂਦਾ। ਤੁਸੀਂ ਮੈਨੂੰ ਕੀਲ ਲਿਆ।
ਕੀ ਲੈ, ਮੈਂ ਕੋਈ ਜਾਦੂ ਟੂਨੇ ਨਹੀਂ ਕਰਦੀ ਇੱਥੇ ਹੈ।
ਹਾਂ, ਵੈਲ, ਤਰਨ ਤਾਰਨ ਦੀ ਕੁੜੀ ਇੱਕ ਆ ਕੇ ਪੰਜਾਬੀ ਇੰਡਸਟਰੀ ਦੇ ਵਿੱਚ ਛਾਈ ਹੋਈ ਆ, ਜਿਹੜੀ ਉਹ ਨਹੀਂ ਕਰਦੀ ਕੀ ਕਰਨ ਡਿਆ ਹੈ, ਕਿੱਥੇ ਜਾਣ ਡਿਆ ਹੈ, ਭਾਊ ਇਲਾਕਾ ਕਿਹੜਾ ਹੈ ਨਾ, ਇਹ ਛੱਡਣਾ ਪੈਂਦਾ ਹੈ ਨਾ।
ਹਾਂ, ਇਹ ਛੱਡਣਾ ਨਹੀਂ, ਮੈਂ ਆਪਣੀ ਨਿੱਜੀ ਜ਼ਿੰਦਗੀ 'ਚ ਤੇ ਇਦਾਂ ਹੀ ਬੋਲਦੀ ਹਾਂ, ਬਟ ਜਿੱਦਾਂ ਕੰਮ ਦੇ, ਜਿੱਦਾਂ ਮੂਵੀ ਕਰੀਦੀ, ਕਈ ਲੈਂਗੁਏਜ ਮਲਵਈ ਹੁੰਦੀ ਆ, ਸੋ ਉੱਤੇ ਵਰਕ ਕਰੀਦਾ, ਉੱਦਾਂ ਤੇ ਕਰੀਦਾ ਹੀ ਇਦਾਂ ਦੇ।
ਅੱਛਾ, ਮਾਝੇ ਵਾਲੀ ਮੈਂ ਬੇਸਿਕਲੀ ਮੈਂ ਵੀ ਆਪ ਮਾਝੇ ਤੋਂ ਹਨਾ, ਸਾਡੇ ਮਾਝੇ ਦੀ ਪਛਾਣ ਬਹੁਤ ਜਲਦੀ ਹੋ ਜਾਂਦੀ ਹੈ, ਐ ਫੜ ਲੈਂਦੇ ਆ।
ਹਾਂ ਹਾਂ
ਤੁਹਾਨੂੰ ਕਿੰਨੀ ਵਾਰੀ ਤੁਹਾਨੂੰ ਇਨਸੀਡੈਂਟ ਏਦਾਂ ਹੋਇਆ, ਤੁਸੀਂ ਮਾਝੇ ਤੋਂ, ਤੁਸੀਂ ਅੰਮ੍ਰਿਤਸਰ ਤੋਂ?
ਹਾਂ, ਮੈਨੂੰ ਜਦੋਂ ਕੋਈ ਨਵੇਂ ਲੋਕ ਮਿਲਦੇ ਆ, ਜਿੱਦਾਂ ਆਪਾਂ ਦੂਜੇ ਏਰੀਏ 'ਚ ਜਾਈਦਾ ਵਾ ਕਿਤੇ ਕੰਮ ਤੇ ਜਾਂ ਕੁਛ ਵੀ ਹੈ ਨਾ, ਮੈਂ ਕਹਿੰਦੀ ਉਹ ਵੀਰੇ ਗੱਲ ਸੁਣੀ ਮਾੜਾ ਹੀ ਹੈ ਨਾ, ਤੇ ਅਤੇ ਅੰਮ੍ਰਿਤਸਰ ਤੋਂ ਜੇ? ਮੈਂ ਕਿਹਾ ਹਾਂ, ਅਸੀਂ ਅੰਦਰਲੀ ਸਾਈਡ ਤੋਂ ਹੀ ਆ।
ਓਕੇ, ਅੱਜ ਅਸੀਂ ਬਹੁਤ ਸਾਰੀਆਂ ਗੱਲਾਂ ਕਰਾਂਗੇ। ਫਾਈਨਲੀ ਹੁਣ ਤੁਸੀਂ ਤਿੰਨ ਫਿਲਮਾਂ ਕਰਨੀਆਂ, ਚਾਹੇ ਤੁਸੀਂ ਕੰਸੀਡਰ ਨਹੀਂ ਕਰਦੇ, ਪਰ ਮੈਂ ਤਾਂ ਤਿੰਨ ਗਿਣੂੰਗਾ ਨਾ, ਹਨਾ।
ਹੂੰ ਹੂੰ
ਸਭ ਤੋਂ ਪਹਿਲਾਂ kudiyan jawan bapu pareshaan, then haters, then ਹੁਣ shakkar paare।
ਹਾਂ
shakkar paare ਵੈਸੇ ਆਲਮੋਸਟ ਮੈਨੂੰ ਲੱਗਦਾ ਬਣ ਕੇ ਤਿਆਰ ਆ, ਕਦੋਂ ਤੱਕ ਰਿਲੀਜ਼ ਹੋਗੀ? ਨੈਕਸਟ ਮੰਥ ਹੋ ਜਾਏਗੀ ਉਹ।
ਹਾਂਜੀ, ਨੈਕਸਟ ਮੰਥ ਤੱਕ ਹੋ ਜਾਏਗੀ।
ਵੈਲ, ਅਸੀਂ ਲਵ ਦੇ ਨਾਲ ਅੱਜ ਬਹੁਤ ਸਾਰੀਆਂ ਗੱਲਾਂ ਕਰਨੀਆਂ। ਪਹਿਲਾਂ ਤਾਂ ਇਹ ਜਾਣਨਾ ਚਾਹੂੰਗਾ, ਲਵ ਦਾ ਐਕਚੁਅਲ ਨਾਮ ਪੂਰਾ ਕੀ ਆ? ਲਵਦੀਪ ਤੋਂ ਲਵ ਬਣਿਆ, ਲਵਪ੍ਰੀਤ ਤੋਂ ਲਵ ਬਣਿਆ, ਕਿੱਥੋਂ ਲਵ ਬਣਿਆ?
ਮੇਰਾ ਪੂਰਾ ਨਾਮ ਹੈਗਾ ਲਵਪ੍ਰੀਤ ਕੌਰ ਤੇ ਇਹ ਮੈਨੂੰ ਲੱਗਦਾ ਸੀ ਕਿ ਥੋੜਾ ਜਿਹਾ ਅਲੱਗ ਜਿਹਾ ਹੋਣਾ ਚਾਹੀਦਾ ਵਾ ਨਾ, ਜਿੱਦਾਂ ਕਿ ਮਤਲਬ ਮੈਨੂੰ ਲੱਗਦਾ ਲਵ ਨਾਮ ਦੀ ਕੋਈ ਕੁੜੀ ਸੁਣਿਆ ਨਹੀਂ ਹਨਾ, ਸੋ ਤਾਂ ਕਰਕੇ ਮੈਨੂੰ ਇਹ love gill.
ਅੱਛਾ, love gill ਦੇ ਨਾਲ ਕਲਾਕਾਰ ਵੀ ਲਾ ਕੇ ਰੱਖਿਆ ਹੋਣਾ, ਕੀ ਗੱਲ ਲੋਕ ਮੰਨਦੇ ਨਹੀਂ ਕਲਾਕਾਰ ਲਾਉਣਾ ਪਿਆ ਨਾਲ?
ਨਹੀਂ, ਕਲਾਕਾਰ ਦਾ ਇਹ ਮਤਲਬ ਇਹ ਹੁੰਦਾ ਵਾ ਜਿਹਦੇ ਵਿੱਚ ਸਾਰੇ ਗੁਣ ਹੋਣ, ਇੱਕ ਐਜ਼ ਅ ਆਰਟਿਸਟ, ਇੱਕ ਹੁੰਦੀ ਹੀਰੋਇਨ, ਇੱਕ ਹੁੰਦੀ ਐਕਟਰੈਸ, ਤੇ ਕਲਾਕਾਰ 'ਚ ਇਹ ਹੋ ਜਾਂਦਾ ਕਿ ਉਹ ਹਰ ਇੱਕ ਕੰਮ ਕਰ ਸਕਦਾ ਹੈ ਜਿਹੜਾ ਕਿ ਨਾਮੁਮਕਿਨ ਵੀ ਹੋਵੇ, ਆਪਣੇ ਹਰ ਇੱਕ ਗੁਣ ਹੁੰਦੇ ਉਹਦੇ 'ਚ, ਤਾਂ ਕਰਕੇ।
ਜੀ ਵੈਲ, ਤੁਸੀਂ ਹੁਣ ਆਲਮੋਸਟ ਤਿੰਨ ਫਿਲਮਾਂ ਤੁਹਾਡੀਆਂ ਹੋ ਚੁੱਕੀਆਂ ਹਨ। ਸਭ ਤੋਂ ਪਹਿਲਾਂ kudiyan jawan bapu pareshaan, ਤੁਸੀਂ ਉਹਦੇ ਨਾਲ ਡੈਬਿਊ ਕੀਤਾ, then haters I, and ਹੁਣ ਉਸ ਤੋਂ ਬਾਅਦ ਇੱਕ ਆਲਮੋਸਟ ਬਣ ਕੇ ਤਿਆਰ ਆ ਹਨਾ shakkar paare, ਤਾਂ ਉਹਦੇ ਵਿੱਚ ਜਿਹੜੀ love gill ਸਾਨੂੰ ਸਾਰਿਆਂ ਨੂੰ ਦਿਖੂਗੀ, ਉਹ love gill ਕਿੱਦਾਂ ਦੀ ਹੋਏਗੀ ਐਂਡ ਉਹ ਮੂਵੀ ਕਦੋਂ ਤੱਕ ਬਾਹਰ ਆਉਣ ਵਾਲੀ ਹੈ?
ਨੈਕਸਟ ਮੰਥ ਤੱਕ ਆ ਜਾਏਗੀ ਉਹ ਮੂਵੀ, ਤੇ ਉਹਦੇ ਵਿੱਚ ਲਵ ਤੁਹਾਨੂੰ ਕੁੜੀਆਂ ਜਵਾਨ ਦੇ ਨਾਲੋਂ ਥੋੜੀ ਜਿਹੀ ਅਲੱਗ ਦਿਖੂਗੀ, ਘੱਟ ਬੋਲਣ ਵਾਲੀ ਦਿਖੂਗੀ।
ਅੱਛਾ, ਉੱਥੇ ਤਾਂ ਤੁਸੀਂ ਕਿਸੇ ਨੂੰ ਬੋਲਣ ਦਿੱਤਾ ਹੀ ਨਹੀਂ ਵੈਸੇ ਹਨਾ?
ਹਾਂ, ਮੈਂ ਉਹ 'ਚ ਨਹੀਂ ਬੋਲਣ ਦਿੱਤਾ।
ਕਿਉਂ ਉੱਥੇ ਇੱਕ ਜਿਹੜੀ ਟੌਮ ਬੁਆਏ ਗੱਲ ਹੁੰਦੀ ਉਦਾਂ ਦੀ ਹੈ ਕਿ ਮੈਂ ਤਾਂ ਚੱਕ ਲੂੰ, ਮਾਰ ਦੂੰ, ਸਭ ਕੁਝ ਕਰ ਦੂੰਗੀ ਹਨਾ।
ਹਾਂ, ਬਟ ਐਕਚੁਅਲ ਲਾਈਫ ਦੇ ਵਿੱਚ ਵੀ ਮੈਂ ਇਦਾਂ ਦੀ ਹਾਂ, ਚੱਕ ਲੂ ਮਾਰ ਲੂੰ। ਹਾਂ, ਨਹੀਂ, ਵਿੱਚ ਟੇਬਲ ਹੈਗਾ, ਕੋਈ ਗੱਲ ਨਹੀਂ, ਡਰੋ ਨਾ।
ਅੱਛਾ, ਫਿਰ ਮੈਨੂੰ ਥੋੜਾ ਪਿੱਛੇ ਹੋ ਕੇ ਬਹਿਣਾ ਪਏਗਾ। ਜੇ ਆਪਾਂ ਫਰਸਟ ਬ੍ਰੇਕ ਦੀ ਗੱਲ ਕਰੀਏ ਲਵ ਦੀ, ਤੁਸੀਂ ਆਪਣੀ ਲਾਈਫ ਦਾ ਫਰਸਟ ਬ੍ਰੇਕ ਕਿਹਨੂੰ ਕੰਸੀਡਰ ਕਰਦੇ ਹੋ?
ਮੈਂ ਤਾਂ ਕੁੜੀਆਂ ਜਵਾਨ ਬਾਪੂ ਪਰੇਸ਼ਾਨ ਨੂੰ ਹੀ ਕਰਦੀ ਹਾਂ ਮੂਵੀਜ਼ ਦੇ ਵਿੱਚ ਹਨਾ। ਬਾਕੀ ਸਟਰਗਲ ਤਾਂ ਅਸੀਂ ਕਾਫੀ ਟਾਈਮ ਤੋਂ ਕਰ ਰਹੇ ਹਾਂ, 3.5 ਸਾਲ ਹੋ ਗਏ ਆ।
ਇੱਕ ਸਟਰਗਲ ਹੁੰਦੀ ਆ ਆਰਟਿਸਟ ਬਣਨ ਤੋਂ ਪਹਿਲਾਂ, ਇੱਕ ਸਟਰਗਲ ਹੁੰਦੀ ਆ ਆਰਟਿਸਟ ਬਣਨ ਤੋਂ ਬਾਅਦ ਵੀ, ਸਟਾਰ ਬਣਨ ਤੋਂ ਬਾਅਦ ਵੀ ਇੱਕ ਸਟਰਗਲ ਹੁੰਦੀ, ਉਹ ਸਟਰਗਲ ਕਿਵੇਂ ਚੱਲ ਰਹੀ ਲਵ ਦੀ?
ਹਾਂਜੀ, ਉਹ ਲਵ ਦੀ ਬਹੁਤ ਵਧੀਆ ਚੱਲ ਰਹੀ ਆ, ਚਿਲ ਮਾਰ ਰਹੀ ਆ ਲਵ ਉਹ ਸਟਰਗਲ ਦੇ ਨਾਲ। ਮੈਂ ਕਦੇ ਵੀ ਮਤਲਬ ਕੋਈ ਵੀ ਕੋਈ ਜਿੱਦਾਂ ਦਾ ਮਰਜ਼ੀ ਟਾਈਮ ਹੋਵੇ, ਹਮੇਸ਼ਾ ਪੋਜ਼ਿਟਿਵਿਟੀ ਨਾਲ ਹੀ ਲੈ ਕੇ ਜਾਂਦੀ ਆ, ਕਿਉਂਕਿ ਮੇਰੇ ਘਰ ਦੇ ਮੇਰੇ ਨਾਲ ਨੇ ਤੇ ਉਹ ਸਮਝਾਉਂਦੇ ਰਹਿੰਦੇ ਆ।
ਤੁਸੀਂ ਟੀਵੀ ਸ਼ੋਜ਼ ਵੀ ਕਰ ਲਏ, ਬਹੁਤ ਸਾਰੇ ਗਾਣੇ ਕਰ ਲਏ, ਫਾਈਨਲੀ ਮੂਵੀਜ਼ ਵੀ ਕਰ ਲਈਆਂ। ਜਿਹੜਾ ਤੁਹਾਨੂੰ ਬੈਸਟ ਜਨਰ ਲੱਗਦਾ ਜਾਂ ਆਪਣਾ ਕੰਫਰਟੇਬਲ ਇੱਕ ਲੈਵਲ ਲੱਗਦਾ ਹੁੰਦਾ ਹਰ ਇਨਸਾਨ ਨੂੰ, ਤੁਹਾਨੂੰ ਕੀ ਲੱਗਦਾ ਕਿ ਮੈਂ ਇਸ ਚੀਜ਼ ਨੂੰ ਜ਼ਿਆਦਾ ਬਖੂਬੀ ਨਿਭਾ ਪਾਉਂਦੀ ਹਾਂ ਜਾਂ ਫਿਰ ਮੈਨੂੰ ਇਸ ਸੈੱਟ ਦੇ ਉੱਪਰ ਜਾਂ ਇਸ ਜਨਰ ਦੇ ਵਿੱਚ ਰਹਿਣਾ ਬੜਾ ਪਸੰਦ ਆ?
ਮੈਨੂੰ ਮੂਵੀਜ਼ ਕਰਨੀਆਂ ਬਹੁਤ ਵਧੀਆ ਲੱਗਦੀਆਂ, ਕਿਉਂਕਿ ਇੰਨੇ ਸਾਲਾਂ ਦੀ ਮਿਹਨਤ ਜਿਹੜੀ ਹੈਗੀ ਆਪਾਂ 2-2.5 ਘੰਟਿਆਂ ਦੇ ਵਿੱਚ ਵਿਖਾਉਂਦੇ ਹਨਾ। ਤੇ ਗਾਣਿਆਂ 'ਚ ਇਦਾਂ ਹੁੰਦਾ ਵਾ, ਗਾਣੇ ਵੀ ਕਰਨੇ ਵਧੀਆ ਲੱਗਦੇ, ਬਟ ਉਹਦੇ ਵਿੱਚ ਐਕਟ ਨਹੀਂ ਹੁੰਦਾ ਜ਼ਿਆਦਾ ਹਨਾ, ਤਾਂ ਕਰਕੇ ਮੈਨੂੰ ਮੂਵੀਜ਼ ਕਰਨੀਆਂ ਵਧੀਆ ਲੱਗਦੀਆਂ।
love gill ਨੂੰ ਗਾਉਣ ਦਾ ਵੀ ਸ਼ੌਂਕ ਹੈ ਨਾਲ?
ਨਹੀਂ।
ਮੈਨੂੰ ਸੁਣਿਆ ਕਿ ਹੈਗਾ।
ਨਹੀਂ।
ਅੱਛਾ, ਤੁਸੀਂ ਨਾ ਰੀਲਸ ਦੇ ਉੱਪਰ ਵੀ ਸੁਪਰ ਵਾਇਰਲ ਹੋਣਾ, ਤੁਹਾਡੀ ਸਾਰੀਆਂ ਰੀਲਸ ਵਾਇਰਲ ਹੁੰਦੀਆਂ। ਬੇਸਿਕਲੀ ਅੱਜ ਕੱਲ੍ਹ ਕੀ ਹੁੰਦਾ ਕਿ ਪਹਿਲਾਂ ਰੀਲਸ ਵਾਇਰਲ ਹੁੰਦੀਆਂ, then ਉਸ ਤੋਂ ਬਾਅਦ ਤੁਹਾਡਾ ਇੰਸਟਾਗ੍ਰਾਮ ਦਾ ਪੇਜ ਵਾਇਰਲ ਹੁੰਦਾ, ਫਿਰ ਤੁਸੀਂ ਕੋਲੈਬੋਰੇਸ਼ਨ ਕਰਨੀ ਸ਼ੁਰੂ ਕਰ ਦਿੰਦੇ ਹੋ, ਫਿਰ ਤੁਹਾਡੇ ਵਲੌਗ ਬਣਨੇ ਸ਼ੁਰੂ ਹੋ ਜਾਂਦੇ ਆ, ਫਿਰ ਉਹ ਰੀਲਸ ਵਾਲੇ ਆਪਸ ਵਿੱਚ ਵਿਆਹ ਕਰਾ ਲੈਂਦੇ ਆ।
ਮੈਂ ਤੇ ਕਦੀ ਇਦਾਂ ਕਿਸੇ ਨਾਲ ਰੀਲ ਪਾਈ ਵੀ ਨਹੀਂ ਆ, ਕਿਉਂਕਿ ਜਿੰਨੇ ਮੋਸਟਲੀ ਰੀਲਸ ਵਾਲੇ ਹੈਗੇ ਆ ਹਨਾ, ਜਿਹੜੇ ਮਤਲਬ ਵਧੀਆ ਕੰਮ ਕਰ ਰਹੇ ਆ, ਸਾਡੇ ਆਪ ਦੇ ਘਰਾਂ ਦੇ ਲਾਗੇ ਹੀ ਆ, ਸਾਰੇ ਫਰੈਂਡ ਸਰਕਲ ਦੇ ਵਿੱਚ ਹੀ ਆ ਜਾਂਦੇ।
ਹਾਂ।
ਵਿਆਹ ਵੀ ਕਰਾ ਲਿਆ ਸਾਰਿਆਂ ਨੇ, ਅਗਲਿਆਂ ਦੇ ਜਵਾਕ ਵੀ ਹੋ ਗਏ ਹੁਣ ਤੇ।
ਵੈਸੇ ਮਾਝੇ ਦਾ ਜਿਹੜਾ ਇੰਨਾ ਵੱਡਾ ਏਰੀਆ ਹੈ ਨਾ, ਉਹਦੇ ਵਿੱਚ ਰੀਲਸ ਵਾਲੇ ਸਾਰੇ ਬੰਦੇ ਮਾਝੇ ਦੇ ਜ਼ਿਆਦਾ ਕਿਉਂ ਨੇ?
ਪਤਾ ਲੱਗਦਾ ਕਿ ਟੈਲੈਂਟਡ ਬੰਦੇ ਹੁੰਦੇ, ਹੋਰ ਕੀ ਹੈ।
ਹੈਂ, ਕੀ ਬਾਤ ਹੈ।
ਹੈਂ।
ਨੈਕਸਟ ਪਲਾਨ ਦੀ ਗੱਲ ਕਰੀਏ ਤਾਂ ਇਸ ਤੋਂ ਇਲਾਵਾ, shakkar paare ਤੋਂ ਇਲਾਵਾ ਹੋਰ ਤੁਹਾਡੀ ਲਾਈਫ ਦੇ ਵਿੱਚ ਕੀ ਕੀ ਚੱਲ ਰਿਹਾ?
ਮੈਂ ਇਹਨਾਂ ਦੇ ਨਾਲ ਹੀ, ਇਸੇ ਪ੍ਰੋਡਕਸ਼ਨ ਹਾਊਸ ਦੇ ਨਾਲ ਨੈਕਸਟ ਮੂਵੀ ਸਟਾਰਟ ਕਰਨ ਜਾ ਰਹੀ ਹਾਂ। ਨੈਕਸਟ ਮੰਥ ਦੇ ਲਾਸਟ ਤੇ ਸਟਾਰਟ ਹੋ ਜਾਏਗੀ ਮੂਵੀ ਤੇ ਉਹਦਾ ਨਾਮ ਜਿਹੜਾ ਛੇਤੀ ਅਨਾਉਂਸ ਕਰਾਂਗੇ।
ਚਲੋ ਤੁਹਾਨੂੰ ਇੱਕ ਫਟਾਫਟ ਇੱਕ ਰਾਊਂਡ ਖੇਡਦੇ ਹਾਂ, ਥੋੜਾ ਜਿਹਾ ਕ੍ਰਿਸਪੀ ਜਿਹਾ ਰਾਊਂਡ ਆ। ਮੈਂ ਦੇਖਦਾ ਤੁਸੀਂ ਕਿਵੇਂ ਉਹਨੂੰ ਆਨਸਰ ਕਰੋਗੇ। ਮੈਂ ਕੁਝ ਚੀਜ਼ਾਂ ਦਾ ਨਾਮ ਲਵਾਂਗਾ, ਤੁਸੀਂ ਉਹਨਾਂ ਨੂੰ ਆਰਟਿਸਟ ਦੇ ਨਾਲ ਰਿਲੇਟ ਕਰਨਾ, ਜਿੰਨੇ ਵੀ ਇੰਡਸਟਰੀ ਵਿੱਚ ਆਰਟਿਸਟ ਹੋਣਗੇ।
ਓਕੇ।
Love Gill wants date, ਜਿਹਨੂੰ ਤੁਸੀਂ ਡੇਟ ਕਰਨਾ ਚਾਹੋ।
Aki Akhil.
Okay,
He is from like South industry. ਹਾਂ।
ਹਾਂ, and you want to kill someone.
I want to kill. ਬਹੁਤ ਜ਼ਿਆਦਾ ਲੋਕ ਹੈਗੇ ਨੇ ਜਿਹਨੂੰ ਮੈਂ ਮਾਰਨਾ ਚਾਹੁੰਦੀ ਆ।
ਨਹੀਂ, ਇੱਕ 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 ਕਿਸੇ ਆਰਟਿਸਟ ਦਾ ਨਾਮ ਲਓ।
ਆਰਟਿਸਟ ਮੇਰੀ ਇਦਾਂ ਕਿਸੇ ਨਾਲ ਵਿਗੜੀ ਹੈ ਨਹੀਂ ਕਿ ਜੇ ਮੈਂ ਕਿਸੇ ਨੂੰ ਕਹਾਂ ਕਿ ਮੈਂ ਮਾਰ ਹੀ ਦਵਾਂ, ਨਹੀਂ। ਮੇਰੀ ਮਤਲਬ ਇੰਨਾ ਹੈਗਾ ਹੀ ਨਹੀਂ ਹੈ ਕਿਸੇ ਨੇ ਮਾਰਨ ਮਰਾਉਣ ਮਰਨ ਵਾਲੀ ਤੇ ਗੱਲ ਨਹੀਂ।
The guy you want to marry. ਹੈ ਇੱਥੇ ਫਸ ਗਈ।
ਹਜੇ ਨਹੀਂ, ਵਿਆਹ ਵਾਸਤੇ ਸੋਚਿਆ ਨਹੀਂ ਹੈ, ਕੋਈ ਪਸੰਦ ਹੀ ਨਹੀਂ ਆਇਆ ਹਜੇ।
ਹਾਂ, ਨਹੀਂ, ਇੱਕ ਕੋਈ ਵੀ, ਚਲੋ ਜਿਵੇਂ ਤੁਸੀਂ ਕ੍ਰਸ਼ ਦਾ ਨਾਮ ਤਾਂ ਲਿਆ ਹੀ ਹੈ ਨਾ, ਇੱਕ ਇਦਾਂ ਦਾ ਕੋਈ ਹੋ ਹੀ ਸਕਦਾ ਕਿ ਯਾਰ ਕਾਸ਼ ਮੇਰੀ ਇਸ ਆਰਟਿਸਟ ਦੇ ਨਾਲ ਵਿਆਹ ਹੋ ਜਾਵੇ ਮੇਰਾ।
ਕ੍ਰਸ਼ ਵਿਆਹ ਵਾਲਾ ਵਾਈਬ ਅਜੇ ਆਈ ਨਹੀਂ ਕਿਸੇ ਤੋਂ, ਵਿਆਹ ਵਾਲੀ ਵਾਈਬ ਨਹੀਂ ਆਈ ਜਿਹਨੂੰ ਮੈਂ ਪਸੰਦ ਕਰਦੀ ਹੋਊਂਗੀ ਜਾਂ ਕੁਛ ਵੀ ਇਦਾਂ ਦਾ। ਬਥੇਰੀਆਂ ਆਪਸ਼ਨ ਹੁੰਦੀਆਂ ਸਾਰਿਆਂ ਤੋਂ ਅੱਜ ਕੱਲ, ਵਿਆਹ ਦੇ ਬਾਰੇ ਹਜੇ ਮੈਨੂੰ ਵਾਈਬ ਨਹੀਂ ਆਈ।
ਅੱਛਾ, ਇੱਕ ਹੋਰ ਆਪਸ਼ਨ ਹੈ, ਅਗਰ ਤੁਹਾਨੂੰ ਕੋਈ ਇਦਾਂ ਦਾ ਚਿਹਰਾ ਪਸੰਦ ਹੈ ਜਿਹਨਾਂ ਤੁਸੀਂ ਐਕਸਟਰਾ ਮੈਰਿਟਲ affair ਰੱਖਣਾ ਚਾਹੋ।
ਓਕੇ, ਨਹੀਂ, ਮੈਂ ਇਦਾਂ ਨਹੀਂ ਕਰੂੰਗੀ, ਮੈਂ ਆਪਣੇ ਘਰ ਵਾਲੇ ਨਾਲ ਲਾਇਲ ਰਹੂੰਗੀ।
ਹਾਂ, ਨਹੀਂ, ਵੈਸੇ ਗੱਲ ਆਪਾਂ ਗੇਮ ਖੇਡ ਰਹੇ ਹਾਂ।
ਕਰਨਾ ਹੀ ਨਹੀਂ ਮੈਂ। ਕਿਉਂ, ਕੱਲ ਨੂੰ ਮੈਂ ਵਿਆਹ ਨਹੀਂ ਕਰਾਉਣਾ? ਹੋਰ ਕਿਤੇ ਵੇਖੀ ਹੋਵੇ, ਮੇਰਾ ਘਰ ਵਾਲਾ ਕਹਿੰਦਾ ਵੇ ਇਹ ਨਹੀਂ ਵਿਆਹ ਕੇ ਲੈ ਕੇ ਆਉਣੀ, ਇਹਦਾ ਮੈਨੂੰ ਪਹਿਲਾਂ ਪਤਾ ਲੱਗ ਗਿਆ।
ਓਕੇ, ਕੋਈ ਇੱਕ ਐਸਾ ਬੰਦਾ ਜਿਹਦੇ ਨਾਲ ਤੁਸੀਂ ਵਕੇਸ਼ਨ ਤੇ ਜਾਣਾ ਚਾਹੋ, like on the beach, on mountains ਵੀ ਹੋ ਸਕਦੀਆਂ।
ਮਾਊਂਟੇਨਸ ਵੀ ਹੋ ਸਕਦੇ ਆ ਘੁੰਮਣ ਦਾ।
ਹੁਣ ਪਲੀਜ਼ ਆਰਟਿਸਟ ਦਾ ਨਾਮ ਲਿਓ, ਕਿਉਂਕਿ ਸਾਡਾ ਚੈਲੰਜ ਹੀ ਇਹੋ, ਗੇਮ ਹੀ ਇਹੋ ਆ
ਆਰਟਿਸਟ ਮੈਂ ਮਤਲਬ ਇੰਨਾ ਮੈਂ ਨਹੀਂ, ਮੇਰੀ ਗੱਲ ਸੁਣੋ, ਚੈਲੰਜ ਤੇ ਮੈਂ ਸਮਝ ਰਹੀ ਹਾਂ, ਬਟ ਐਦਾਂ ਵਾ ਨਾ ਕਿ ਮੇਰੇ ਨਾਲ ਕਿਸੇ ਨਾਲ ਏਦਾਂ ਪਰਸਨਲ ਕੰਟੈਕਟ ਨਹੀਂ ਹੈਗਾ ਕਿਸੇ ਨਾਲ ਕਿ ਮੈਂ ਕਵਾਂ ਹਾਂ ਪਸੰਦ ਪਸੰਦ ਕੱਲੀ ਹਾਂ।
ਯਾਰ। ਪਸੰਦ ਤੋਂ ਕਿੰਨੀ ਚੀਜ਼ ਹੁੰਦੀ, ਤੁਸੀਂ ਮੈਨੂੰ ਪੁੱਛੋ, ਮੈਂ ਕਿੰਨੀਆਂ ਦਾ ਨਾਂ ਲੈ ਦਿੰਦੇ ਮੈਂ ਤਾਂ।
ਕਿੰਨੀਆਂ ਦੇ ਨਾਮ ਲੈ ਲੈਣੇ ਆ? ਓਕੇ, ਠੀਕ ਹੈ, ਡਨ। ਮੈਂ ਯਾਰ ਕਿਹੜਾ, ਇੱਕ ਮਿੰਟ, ਮੈਨੂੰ ਸਿੰਗਰ ਸਾਰੇ ਯਾਦ ਕਰ ਲੈਣ ਦੋ, ਕਿੱਥੇ ਐਕਟਰ ਯਾ ਬਦਾਮ ਨਹੀਂ, ਛੱਡੋ ਮੈਨੂੰ ਇੰਨੀ ਗੱਲ ਯਾਰ, ਮੈਂ ਪਿੱਛੇ ਜੇ ਕਿਹਦਾ ਨਾਮ ਲਿੱਤਾ ਸੀ, ਮੈਨੂੰ ਯਾਦ ਨਹੀਂ ਆਉਂਦੇ ਆ।
ਡਰਿੰਕ ਦੇ ਨਾਲ ਬਦਾਮ ਵੀ ਆਰਡਰ ਕਰ ਲਈਏ ਆਪਾਂ। ਹਾਂ, ਮੈਂ ਯਾਦ ਕਰਾਵਾਂ: ਕਰਨ ਔਜਲਾ, ਸਿੱਧੂ ਮੂਸੇਵਾਲਾ, ਦਿਲਜੀਤ ਦੋਸਾਂਝ, ਗਿੱਪੀ ਗਰੇਵਾਲ।
ਯਾਰ ਮੈਂ ਕਿਸੇ ਨਾਲ ਜੇ ਹਾਂ, ਮੈਨੂੰ ਹਾਂ
ਲਓ, ਕਿਸੇ ਦਾ ਨਾਂ ਤਾਂ ਲਓ।
ਯਾਰ, ਇਹਨਾਂ ਨੂੰ ਤਾਂ ਮੈਂ ਭਾਜੀ ਕਹਿੰਨੀ ਸਾਰਿਆਂ ਨੂੰ, ਇਹਨਾਂ ਸਾਰਿਆਂ ਨੂੰ ਭਾਜੀ ਕਹਿੰਨੀ ਆ ਮੈਂ ਤੇ।
ਯਾਰ ਦੇਖੋ, ਭਾਜੀ ਨਾਲ ਹੀ ਵਕੇਸ਼ਨ ਹੋ ਸਕਦੀ ਹੈ, ਹਨਾ?
ਭਾਈ ਨਾ ਦਿਲਜੀਤ ਦੋਸਾਂਝ।
It doesn't matter ਕਿ ਤੁਸੀਂ ਮਤਲਬ ਇੱਕ ਡੇਟ ਦੇ ਨਾਲ ਹੀ ਜਾਣਾ ਹੈ ਵਕੇਸ਼ਨ ਤਾਂ ਕਿਸੇ।
ਨਹੀਂ, ਮੈਂ ਡੇਟ ਵਾਲੇ ਸੋਚ ਕੇ ਬੈਠੀ, ਦਲਜੀਤ ਦੋਸਾਂਝ।
ਓਕੇ, ਇੱਕ ਐਸੀ ਪਰਸਨੈਲਿਟੀ ਜਿਹਦੇ ਨਾਲ ਤੁਸੀਂ ਕੋਈ ਮੂਵੀ ਦੇਖਣ ਜਾਓ ਰੋਮਾਂਟਿਕ।
ਹਾਂ,
ਹੱਥਾਂ ਵਿੱਚ ਹੋਵੇ ਤੇ ਹੱਥ ਸਮਾਂ ਉੱਥੇ ਹੀ ਖਲੋ ਜਾਵੇ।
ਮੇਰੀ ਵਾਈਬ ਹੀ ਨਹੀਂ ਆਈ ਕਿਸੇ ਨਾਲ ਅੱਜ ਤੱਕ, ਮਤਲਬ ਲਾਈਕ
ਯਾਰ ਭਾਜੀ ਕਦੋਂ ਬਾਹਰੋਂ ਵਾਈਬ ਆਰਡਰ ਹੁੰਦੀ, ਪਲੀਜ਼ ਆਪਣਾ ਆਰਡਰ ਕਰ ਦੇ, ਉਹਨਾਂ ਨੂੰ ਵਾਈਬ ਨਹੀਂ ਆ ਰਹੀ।
ਯਾਰ ਇੱਕ ਮਿੰਟ, ਮੈਂ ਕਿਹਦੇ ਨਾਲ ਜਾਣਾ ਚਾਹੂੰਗੀ? ਕਿਹੜੇ ਕਿਹੜੇ ਮੁੰਡੇ ਅੱਜ ਕੱਲ ਸੋਹਣੇ ਆਏ ਹੋਏ ਆ?
ਹਾਂ, ਦੇਖ ਲਓ, ਇੱਕ ਸਾਹਮਣੇ ਬੈਠਾ ਹੈ ਵੈਸੇ।
ਕਰਨ ਰੰਧਾਵਾ।
ਕਰਨ ਰੰਧਾਵਾ ਦਾ ਨਾਲ।
ਹਾਂ, ਉਹ ਵੀ ਕਿਊਟੀ ਜੇ ਪਾਈ ਹੈਗਾ। ਹਾਂ ਹਾਂ, ਮੂਵੀ ਦੇਖਣ।
ਹਾਂ, ਤਾਂ ਉਹਦੇ ਨਾਲ ਤੁਸੀਂ ਮੂਵੀ ਦੇਖਣ ਜਾਓਗੇ, ਕੋਈ ਦਿਮਾਗ ਦੇ ਵਿੱਚ ਹੈ ਕਿ ਕਿਹੜੀ ਮੂਵੀ ਦੇਖਣ ਜਾਵਾਂਗੇ?
ਮੂਵੀ ਨਹੀਂ,
ਰੋਮਾਂਟਿਕ ਮੂਵੀ ਕਿਹੜੀ ਹੋ ਸਕਦੀ, ਪੁਰਾਣੀ ਵੀ ਕੋਈ ਹੋ ਸਕਦੀ ਆ।
ਪੁਰਾਣੀ ਨਹੀਂ, ਮੂਵੀ ਨਹੀਂ ਯਾਦ ਮੈਨੂੰ, ਮਤਲਬ ਮੈਂ
ਇੱਕ ਐਸਾ ਬੰਦਾ ਜਿਹਦੇ ਨਾਲ ਤੁਸੀਂ ਸ਼ਾਪਿੰਗ ਤੇ ਜਾਣਾ ਚਾਹੋ, ਪਰ ਸ਼ਰਤ ਇਹ ਕਿ ਤੁਸੀਂ ਪੈਸੇ ਨਹੀਂ ਖਰਚਣੇ, ਤੁਸੀਂ ਸਾਰੇ ਪੈਸੇ ਲਵਾਉਣੇ ਆ।
ਸ਼ਾਪਿੰਗ। ਅੱਛਾ, ਸ਼ਾਪਿੰਗ, ਗੁਰੀ ਰੰਡਰ।
ਅੱਛਾ, ਗੁਰੀ ਸੁਣ ਰਿਹਾ ਹੈ? ਵਾਈ ਗੁਰੀ ਲੰਡਰ?
ਆਈ ਬਾਲੇ ਬੋਲਦੇ ਆ ਇਦਾਂ।
ਪਰ ਉਹਨੇ ਪੈਸੇ ਨਹੀਂ ਲਾਉਣੇ, ਮੈਨੂੰ ਪਤਾ ਹੈ।
ਕੋਈ ਨਾ ਉਸਤਾਦ, ਤੇਰੇ ਲਈ ਮੈਂ ਲਾਉਂਗੀ ਪੈਸੇ, ਇੰਨੀ ਗੱਲ ਚੇਤਾ ਰੱਖੀ। ਹਾਂ,
ਵੈਰੀ ਨਾਈਸ ਯਾਰ, ਮਜ਼ਾ ਆ ਗਿਆ। ਨੈਕਸਟ ਰਾਉਂਡ ਦਾ ਨਾਮ ਹੈਗਾ ਮਾਈ ਫਰਸਟ। ਲਾਈਫ ਦੇ ਵਿੱਚ ਫਸਟ ਟਾਈਮ ਜੋ ਵੀ ਅਚੀਵਮੈਂਟ ਹੋਈਆਂ ਹੋਣਗੀਆਂ, ਜੋ ਯਾਦਾਂ ਜੁੜੀਆਂ ਹੋਣਗੀਆਂ, ਕੁਝ ਵੀ ਹੋਊਗਾ, Anything ਤੁਸੀਂ ਸ਼ੇਅਰ ਕਰਨੀ ਹੋ।
okay.
My first job.
My first job when I was in 11th standard, ਮੈਂ immigration office as a calling start ਕੀਤੀ ਸੀ, ਪਾਰਟ ਟਾਈਮ ਜੌਬ। ਮੈਂ ਪੜ੍ਹਦੀ ਸੀ ਉਦੋਂ।
ਤੇ ਤੁਸੀਂ ਉਹ ਤਾਂ ਨਹੀਂ ਹੁੰਦੇ ਸੀਗੇ ਤੁਸੀਂ ਆਸਟ੍ਰੇਲੀਆ ਜਾਣਾ ਚਾਹੁੰਦੇ ਹੋ?
ਨਹੀਂ, ਏਦਾਂ ਮੈਂ ਦੱਸ ਦਿੰਨੀ।
ਹਾਂ
ਮੈਨੂੰ ਤਾਂ ਟਾਰਗੇਟ ਮਿਲੇ ਕਿ ਸਾਰਿਆਂ ਨੂੰ ਆਫਿਸ 'ਚ ਸੱਦਣਾ ਸੱਦਣਾ, ਹਨਾ।
ਹਾਂ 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 ਹਾਂ।
ਉਦੋਂ ਮੈਂ ਐਵੀਏਸ਼ਨ ਦੀ ਟ੍ਰੇਨਿੰਗ ਲੈਣੀ ਹੈ ਏਅਰ ਹੋਸਟਸ ਦੀ, ਤੇ ਮੈਨੂੰ ਹਾਂ ਮੈਂ ਏਦਾਂ ਫੋਨ ਕਰਨਾ, ਏਦਾਂ ਲਿਸਟ ਆਉਣੀ, ਏਡੇ ਨੰਬਰ ਨੰਬਰ ਲੈ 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 ਜਿਹੜੀ ਲੈਣ ਲੱਗੀਆਂ ਨੇ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਇਸ ਆਫਿਸ ਤੋਂ ਗੱਲ ਕਰ ਰਹੀ ਹਾਂ, ਤੁਹਾਡੇ ਕੋਲ 2 ਮਿੰਟ ਹੈਗੇ, ਮੈਂ ਗੱਲ ਕਰ ਲਾਂ? ਉਹਨੇ ਕਿਹਾ ਹਾਂਜੀ ਹਾਂਜੀ ਮੈਡਮ ਜੀ ਬੋਲੋ। ਤੇ ਮੈਂ ਕਿਹਾ ਏਦਾਂ ਏਦਾਂ ਤੁਹਾਡੇ।
ਚਲੋ ਅਸੀਂ ਆਪਸ ਵਿੱਚ ਕਾਲਿੰਗ ਕਰ ਰਹੇ, ਤੁਸੀਂ ਮੈਨੂੰ ਫੋਨ ਲਾਓ, ਤੁਸੀਂ ਮੈਨੂੰ ਫੋਨ ਲਾਓ, ਫੋਨ ਚੱਕਦਾ।
Okay done, okay done. Hello, ਚਲ ਗਈ, ਚਲ ਗਈ ਆ।
ਬੈਲ ਤਾਂ ਜਾ ਲੈਣ ਦੋ। ਹਾਂ ਚੱਲ ਗਿਆ, ਓਕੇ। ਹਾਂਜੀ, ਹੈਲੋ,
ਹਾਂ ਹਾਂਜੀ, ਸਤਿ ਸ਼੍ਰੀ ਅਕਾਲ, ਕਿੱਥੋਂ ਬੋਲਦੇ ਹੈ?
ਸਤਿ ਸ਼੍ਰੀ ਅਕਾਲ ਜੀ। ਮੈਂ ਘਰੋਂ।
ਓਕੇ ਠੀਕ ਆ, ਮੈਂ ਆਫਿਸ ਤੋਂ ਗੱਲ ਕਰ ਰਹੀ ਹਾਂ, ਗਲੋਬਲ ਇਮੀਗ੍ਰੇਸ਼ਨ ਆਫਿਸ ਤੋਂ ਗੱਲ ਕਰ ਰਹੀ ਹਾਂ।
ਕਿੰਨਾ ਦੇ ਆਫਿਸ? ਉਹ ਮੈਡਮ ਨਹੀਂ, ਇਹ ਬੜਾ ਸਿਰ ਖਾਂਦੇ ਮੈਡਮ, ਤੁਸੀਂ ਰਹਿਣ ਦਿਓ, ਛੱਡੋ ਪਰੇ।
ਤੁਹਾਡੇ ਕੋਲ 2 ਮਿੰਟ ਹੈਗੇ, ਮੈਂ ਐਕਸਪਲੇਨ ਕਰਦਾ ਪਲੀਜ਼ ਤੁਹਾਨੂੰ?
ਜੇ ਤਾਂ ਮੈਡਮ ਤੁਸੀਂ ਆਪ ਇਕੱਲੀ ਗੱਲ ਕਰਨੀ ਫਿਰ ਤਾਂ 10 ਮਿੰਟ ਲੈ ਲਓ।
ਸਰ 2 ਮਿੰਟ ਪਲੀਜ਼, ਮੇਰੀ ਗੱਲ ਸੁਣ ਲੋਗੇ?
ਹਾਂਜੀ।
ਓਕੇ ਠੀਕ ਹੈ, ਤੁਹਾਡੀ ਕੈਨੇਡਾ ਦੀ ਪਲੈਨਿੰਗ ਹੈਗੀ?
ਮੈਡਮ ਨਹੀਂ, ਮੇਰੇ ਤੋਂ ਰਿਜੈਕਸ਼ਨ ਲੱਗ ਗਈ, ਮੇਰੇ ਤੋਂ ਨੰਬਰ ਹੀ ਨਹੀਂ ਆਇਆ ਮੈਡਮ।
ਅੱਛਾ, ਅਸੀਂ ਨਾ ਐਕਚੁਅਲੀ ਕੈਨੇਡਾ 'ਚ ਡੀਲ ਕਰਦੇ ਹਾਂ, ਜਿਹਦੇ ਵਿੱਚ ਤੁਹਾਨੂੰ ਸਾਰੀ ਫੀਸ ਜਿਹੜੀ ਹੈਗੀ ਆਫਟਰ ਵੀਜ਼ਾ ਦੇਣੀ ਪਵੇਗੀ, ਤੇ ਅਸੀਂ ਵੀਜ਼ੇ ਦੀ ਗਾਰੰਟੀ ਦਿੰਦੇ।
ਮੈਡਮ ਤੁਸੀਂ ਐਂ ਕਰੋ, ਸਾਰੀ ਫੀਸ ਤੁਸੀਂ ਆਪ ਦੇ ਦਿਓ, ਮੈਂ ਉੱਥੇ ਜਾ ਕੇ ਤੁਹਾਨੂੰ ਵਾਪਸ ਕਰ ਦੂੰਗਾ।
ਓਕੇ ਜੀ ਠੀਕ ਹੈ, ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।
ਅੱਛਾ, ਇਦਾਂ ਹੁੰਦਾ ਸੀਗਾ ਵੈਸੇ, ਹਨਾ?
ਆਬਵੀਅਸਲੀ ਇਦਾਂ ਹੁੰਦਾ ਹੈ। ਸਤਿ ਸ਼੍ਰੀ ਅਕਾਲ, ਚੰਗਾ ਸਤਿ ਸ਼੍ਰੀ ਅਕਾਲ।
My first income.
My first income, ਇਹਨੂੰ ਤੇ ਮੈਂ ਇਸ ਚੀਜ਼ ਨੂੰ ਇਨਕਮ ਕੰਸੀਡਰ ਕਰਦੀ ਨਹੀਂ, ਕਿਉਂਕਿ ਮੇਰੇ ਚੋਂ ਕਦੀ ਘਰੇ ਨਹੀਂ ਸੀ ਦਿੱਤੀ ਹਨਾ, ਕਿ ਮਤਲਬ ਇੰਨੀ ਪੇ ਨਹੀਂ ਸੀ ਹੁੰਦੀ ਜਦੋਂ ਮੈਂ ਗਾਣੇ ਕਰਨੇ ਸਟਾਰਟ ਕੀਤੇ।
ਬਟ ਫਿਰ ਵੀ ਜਿਹੜੀ ਫਰਸਟ ਇਨਕਮ ਹੁੰਦੀ ਉਹ ਬੰਦੇ ਨੂੰ ਹਮੇਸ਼ਾ ਯਾਦ ਹੁੰਦੀ, ਬੜੇ ਦਿਲ ਦੇ ਕਰੀਬ ਹੁੰਦੀ ਉਹ।
ਨਹੀਂ, ਦਿਲ ਦੇ ਕਰੀਬ ਹੁੰਦੀ ਆ ਮੇਰੀ ਆਹੀ ਜਦੋਂ ਮੈਂ ਕਾਲਿੰਗ ਦਾ ਕੰਮ ਸਟਾਰਟ ਕੀਤਾ ਹੈ। ਨਹੀਂ, ਮੈਂ ਜਦੋਂ ਮੈਂ 9th standard 'ਚ ਸੀ, ਮੈਂ ਉਦੋਂ ਪ੍ਰੋਜੈਕਟ ਬਣਾਉਣੇ ਸਟਾਰਟ ਕੀਤੇ ਸੀ, ਅਸਾਈਨਮੈਂਟਸ ਬਣਾਉਂਦੀ ਹੁੰਦੀ ਹਾਂ ਮੈਂ। ਉਦੋਂ ਮੈਨੂੰ ਮਿਲੇ ਸੀ ਪੈਸੇ, ਚੇਤਾ ਮੈਨੂੰ, ਗੁਰਦੁਆਰੇ ਵੀ ਪ੍ਰਸ਼ਾਦ ਚੜਾਇਆ ਸੀ ਤੇ ਘਰੇ ਸਾਰਿਆਂ ਨੇ ਨਿਊਡਲ ਵੀ ਖਾਧੇ।
ਕਿੰਨੇ ਪੈਸੇ ਸੀਗੇ?
I think 1500 something.
Well, ਕੀ ਬਾਤ ਹੈ। My first celebrity meeting.
Celebrity meeting ਮੇਰੀ ਸੀ ਜਦੋਂ ਮੈਂ ਕਰਨ ਔਜਲਾ ਦੇ ਨਾਲ ਗਾਣਾ ਕੀਤਾ ਸੀ।
That was your first celebrity meeting.
ਹਾਂ।
ਕੀ ਬਾਤ ਹੈ। My first life the crush.
My first crush, ਮੇਰਾ ਕ੍ਰਸ਼ ਸੀ ਜਦੋਂ ਮੈਂ ਪਲੱਸ 2 ਦੇ ਵਿੱਚ ਸੀ।
ਸੀ ਮਤਲਬ ਹੁਣ ਨਹੀਂ ਹੈ। ਓਕੇ।
ਹੁਣ ਤੇ ਬਹੁਤ ਕੁਛ ਵੇਖ ਲਿਆ, ਉਦੋਂ ਤੇ ਪਿੰਡ 'ਚ ਹੀ ਰਹਿੰਦੇ ਹੁੰਦੇ ਹਾਂ। ਉਦੋਂ ਸੀ ਮੇਰੇ ਇੱਕ ਸੀਨੀਅਰ ਮੁੰਡਾ ਹੁੰਦਾ ਸੀ ਤੇ ਮੈਨੂੰ ਵਧੀਆ ਲੱਗਦਾ ਸੀ।
ਮਤਲਬ ਸੈਲੀਬ੍ਰਿਟੀ ਨਹੀਂ ਸੀਗਾ, ਨਾਰਮਲ।
ਨਾ।
ਕਿੱਥੇ ਮਰ ਜਾਣਾ ਤੂੰ ਹੁਣ ਇਸ ਟਾਈਮ ਦੇਖ ਰਿਹਾ ਹੋਣਾ ਵੀ।
ਵੇਖ ਜੱਟ ਰਾੜੂ ਵੇਖ। ਨਹੀਂ, ਮੇਰਾ ਕੋਈ ਹੈਗਾ ਨਹੀਂ ਹੁਣ, ਮਤਲਬ ਲਾਈਕ ਹੁਣ ਨਹੀਂ ਕੁਛ ਵੀ ਹੈਗਾ। ਉਦੋਂ
ਮਾਈ ਫਰਸਟ ਮੂਵੀ ਜਿਹਨੂੰ ਤੁਸੀਂ ਦੇਖ ਕੇ ਰੋਏ ਹੋਵੋ।
ਰੋਈ ਹੋਵਾਂ ਮੈਂ। ਮੈਂ ਮੂਵੀਜ਼ ਦੇਖ ਕੇ ਨਹੀਂ ਰੋਣੀ, ਮੂਵੀਜ਼ ਤੋਂ ਬਾਅਦ ਜਦੋਂ ਮੈਂ ਘਰ ਆਉਂਦੀ ਹਾਂ, ਮੈਂ ਉਸ ਚੀਜ਼ ਨੂੰ ਜਦੋਂ ਫਿਰ ਤੋਂ ਰੀਪਲੇ ਕਰਦੀ ਹਾਂ ਦਿਮਾਗ 'ਚ, ਉਦੋਂ ਰੋਣਾ ਆਉਂਦਾ ਮੈਨੂੰ। ਮੈਂ ਇੱਕ ਮਿਊਜ਼ਿਕ ਵੀਡੀਓ ਦੇਖ ਕੇ ਰੋਈ ਹਾਂ। ਉਹਨਾਂ ਨੇ ਹੈਗਾ ਹੀ ਬਾਬੁਲ ਮੇਰੀਆਂ ਗੁੱਡੀਆਂ ਤੇਰੇ ਘਰ ਰਹਿ ਗਈਆਂ। ਉਦੋਂ ਮੈਂ ਬਹੁਤ, ਉਦੋਂ ਮੈਂ ਜਦੋਂ ਸੁਣਦੀ ਮੇਰਾ ਟਪ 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 ਖੋਲੀ ਜਾਂਦੀ ਨਾ ਟੂਟੀ। ਹਾਂ, ਉਹ ਮੈਂ ਉਦੋਂ ਰੋ ਪੈਂਦੀ ਹੁੰਦੀ ਹਾਂ, ਉਦੋਂ ਹੀ ਰੋਈ ਹੁੰਦੀ।
My first brand.
Brand
ਕਿਉਂਕਿ ਸਾਨੂੰ ਇਹ ਸਾਰਿਆਂ ਨੂੰ ਬਹੁਤ ਚੇਤਾ ਹੁੰਦਾ ਜਦੋਂ ਅਸੀਂ ਪਿੰਡਾਂ ਤੋਂ ਨਿਕਲ ਕੇ ਆਉਂਦੇ ਨਾ, ਸਾਨੂੰ ਯਾਦ ਹੁੰਦਾ ਸੀ ਪਹਿਲਾ ਬ੍ਰਾਂਡ ਕਿਹੜਾ ਲਿਆ।
ਮੈਂ ਲਿੱਤਾ ਸੀ H&M।
ਅੱਛਾ, ਯਾਦ ਹੈ?
ਮੈਨੂੰ ਚੇਤਾ, ਮੈਂ ਨਾ ਜਦੋਂ ਪਿੰਡ 'ਚ ਰਹਿੰਦੇ ਹੁੰਦੇ ਹਾਂ, ਉਦੋਂ ਨਹੀਂ ਸੀ ਪਤਾ ਕਿ ਕਾਪੀ ਵੀ ਮਿਲਦੀ ਆ ਕੁਛ ਹਨਾ ਇਦਾਂ।
ਹਾਂ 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 ਹਾਂ।
ਸਾਨੂੰ ਐ ਲੱਗਦਾ ਸੀ ਕਿ ਸਾਰੇ ਗੁੱਚੀ ਗੁੱਚੀ ਪਾ ਕੇ ਇਦਾਂ, ਮਤਲਬ ਜਿੰਨੇ ਪ੍ਰਿੰਟ ਹੈਗੇ, ਮੈਨੂੰ ਕੀ ਪਤਾ ਇੱਥੋਂ 15 ਤੋਂ ਲੈ ਲੈ ਪਾਉਂਦੇ ਸਾਰੇ ਹਨਾ। ਤੇ ਅਸੀਂ ਵੇਖਣਾ ਕਿ ਭਾਈ ਯਾਰ ਉੱਦਾਂ ਉੱਦਾਂ ਜਿਹੜੀ ਕੁੜੀਆਂ ਨੇ ਜੌਬ ਕਰਨਾ, ਉਹਨੇ ਕਹਿਣਾ ਮੈਂ ਨਾ ਸ਼ਾਮੀ ਆਈ ਸੀ, ਮੈਂ ਨਾ ਡੇਟ ਪਰ ਗਈ ਥੀ, ਇਹ ਗਈ ਥੀ ਉਹ। ਤੇ ਮੈਨੂੰ ਇਹ ਹੋਣਾ ਯਾਰ ਕਿੱਡੀ ਘੈਂਟ ਜ਼ਿੰਦਗੀ ਨਾ ਇਹਨਾਂ ਦੀ, ਕੱਪੜੇ ਮਹਿੰਗੇ ਮਹਿੰਗੇ ਪਾਉਣੇ ਇੱਦਾਂ ਉੱਦਾਂ। ਕਿਉਂਕਿ ਮੈਨੂੰ ਆਹ ਸਾਲ ਕੀ ਹੋਇਆ, 2 ਕੁ ਸਾਲ ਹੋਏ ਜਦ ਮੈਂ ਆਪਣੇ ਕੱਪੜੇ ਲੈਣੇ ਸਟਾਰਟ ਕੀਤੇ, ਨਹੀਂ ਤੇ ਮੇਰੇ ਮੋਸਟਲੀ ਮੰਮੀ ਲੈ ਕੇ ਦਿੰਦੇ, ਜੋ ਦੇਤਾ ਮੈਂ ਪਾ ਲਿਆ ਹਨਾ। ਤੇ ਮੈਨੂੰ ਨਾ ਇਹ ਮੈਨੂੰ ਮੰਮੀ ਨੇ ਦਿੱਤੇ ਪੈਸੇ, ਮੈਂ ਮੰਮੀ ਸ਼ੂਜ਼ ਲੈਣੇ ਆ, ਸਾਰੇ ਕਹਿੰਦੇ ਆ ਕਿ ਬ੍ਰਾਂਡਡ ਕੱਪੜੇ ਪਾਉਣੇ, ਬੂਟ ਪਾਉਣੇ ਆ, ਤੇ ਮੈਂ ਮੈਨੂੰ ਪੈਸੇ ਚਾਹੀਦੇ।
ਹੂੰ
ਮੈਂ ਮਹੀਨੇ ਇੱਕ ਪੈਸਾ ਨਹੀਂ ਖਰਚਿਆ ਕੋਈ ਵੀ ਘਰੋਂ, ਜਿੱਦਾਂ 10-20 ਰੁਪਏ ਖਰਚੀ ਦੇ ਹੁੰਦੇ ਸੀ ਹਨਾ, ਤੇ ਮੈਂ ਨਹੀਂ ਖਰਚਿਆ।
ਹੂੰ
ਮੰਮੀ ਨੇ ਮੈਨੂੰ ਪੈਸੇ ਦਿੱਤੇ, ਮੰਮੀ ਨੇ ਮੈਨੂੰ ਦਿੱਤੇ 1800 ਰੁਪਏ ਦਿੱਤਾ ਕਿ ਜਾ ਕੇ ਇੱਕ ਬੂਟ ਲੈ ਲੈ।
ਹੂੰ।
ਹੁਣ ਮੈਂ ਵੇਖਾਂ, ਮੈਂ ਕਿਹਾ ਯਾਰ ਇੰਨੇ ਪੈਸੇ ਮਿਲ ਗਏ, 1800 ਰੁਪਿਆ, ਓਏ ਮੈਂ ਤਾਂ ਦੋ ਤਿੰਨ ਕੁੜੀਆਂ ਤਿਆਰ ਕਰ ਲਈਆਂ ਉਹਨਾਂ ਨੂੰ, ਮੈਂ ਕਿਹਾ ਮੈਂ ਤੇ ਮੰਮੀ ਨੂੰ ਮਨਾ ਲਿਆ, ਮੈਂ ਤੇ ਜਾਊਂਗੀ ਅਲਫਾ 1 ਜਾਊਂਗੀ ਮੈਂ ਮਾਲ ਆਫ ਅੰਮ੍ਰਿਤਸਰ, ਹਨਾ।
ਓਹੋ, ਇੰਨੀ ਧਨ ਦੌਲਤ। ਅੱਛਾ
ਉਦਾਂ ਦੀਆਂ ਗੱਲਾਂ ਕਰੀਦੀਆਂ ਹੁੰਦੀਆਂ ਜਦੋਂ ਦੁਨੀਆ ਹੀ ਨਹੀਂ ਵੇਖੀ ਤੇ ਐਵੇਂ ਦੀਆਂ ਗੱਲਾਂ ਕਰਨੀਆਂ, ਹਨਾ।
ਜੀ।
ਅਸੀਂ ਚੱਲ ਗਏ, ਬੜੇ ਉਹਦਾ ਪੱਫ ਚੱਲਦੇ ਹੁੰਦੇ ਸੀ, ਪੱਫ ਕਰਕੇ ਗਏ, ਨਾਲ ਪੋਨੀ ਕਰਕੇ, ਮੈਂ ਬਾਲ ਲੰਬੇ ਹੁੰਦੇ ਸੀ ਮੇਰੇ, ਹਨਾ, ਪੈਂਟ ਪਾਈ ਗੰਦੀ ਜੀ, ਛੀ ਛੀ, ਤੇ ਚਲੇ ਗਏ।
ਹਾਂ,
ਉੱਥੇ ਜਾ ਕੇ ਮੈਂ ਦੱਸਿਆ ਕੀ ਕੀਤਾ?
ਕੀ?
ਮੈਂ ਬੂਟ ਲਏ ਨਹੀਂ ਰਿਲਾਇੰਸ ਦੇ ਵਿੱਚੋਂ ਜਾ ਕੇ ਨਾ, 650 ਵਾਲੇ ਬੂਟ ਲੈ ਲਏ ਬਲੂ ਕਲਰ ਦੇ। ਘਰ ਆਣ ਕੇ ਮੈਂ ਕਿਹਾ ਮੰਮੀ ਬ੍ਰਾਂਡਡ। ਮੈਂ ਕਹਿੰਦੀ ਕਿਹੜਾ ਬ੍ਰਾਂਡ?
ਬਾਕੀ ਮੈਂ ਵਿਚਾਰੇ ਖਾ ਲਏ।
ਬਾਕੀ ਮੈਨੂੰ ਪਤਾ ਹੀ ਨਹੀਂ ਅੱਜ ਤੱਕ ਮੈਂ ਕਿੱਥੇ ਵਰਤੇ ਕਿੱਥੇ ਨਹੀਂ ਵਰਤੇ। ਮਾਲ 'ਚ ਹੀ ਮੱਛਰ ਗਿਆ ਸੀ, ਮੂਵੀ ਵੇਖੀ ਕਦੀ ਕੁਛ ਕਦੀ। ਇੰਨੇ ਪੈਸੇ ਜ਼ਿੰਦਗੀ 'ਚ ਨਹੀਂ ਵੇਖੇ ਮੈਂ ਇਕੱਠੇ ਕਦੀ, ਮੰਮੀ ਲਈ ਘਰੋਂ ਮਿਲੇ ਹੁਣ ਜਦੋਂ।
ਹੂੰ ਕਿਆ ਬਾਤ ਹੈ, ਤੁਸੀਂ ਬੜੀ ਓਨੈਸਟਲੀ ਸਾਰੀ ਗੱਲਾਂ ਦਾ ਆਨਸਰ ਕਰ ਰਹੇ ਹੋ। ਜਿਵੇਂ ਤੁਸੀਂ ਕਿਹਾ ਕਿ ਜਦੋਂ ਮੈਂ ਪਿੰਡ ਰਹਿੰਦੀ ਸੀ ਜਾਂ ਆਪਣੇ ਅੰਮ੍ਰਿਤਸਰ ਰਹਿੰਦੀ ਸੀ, ਮੈਨੂੰ ਬਹੁਤੀਆਂ ਗੱਲਾਂ ਦਾ ਨਹੀਂ ਪਤਾ ਸੀਗਾ। ਐਸੀਆਂ ਚੀਜ਼ਾਂ ਜਿਹੜੀਆਂ ਤੁਹਾਨੂੰ ਇੰਡਸਟਰੀ ਦੇ ਵਿੱਚ ਖੁਦ ਪੈਰ ਰੱਖਣ ਤੋਂ ਬਾਅਦ ਪਤਾ ਚੱਲੀ ਕਿ ਹਾਂ, ਇਦਾਂ ਵੀ ਹੁੰਦਾ। ਬਹੁਤ ਚੀਜ਼ਾਂ ਤੋਂ ਬੰਦਾ ਅਵੇਅਰ ਹੁੰਦਾ ਜਦੋਂ ਘਰੋਂ ਬਾਹਰ ਪੈਰ ਪੱਟਦਾ।
ਹਾਂ, ਲੋਕਾਂ ਦੀ ਥੋੜੀ ਜਿਹੀ ਪਰਖ ਕਰਨੀ ਆ ਗਈ ਆ ਤੇ ਥੋੜੀ ਜਿਹੀ ਗੱਲ ਗੁੱਲ ਕਰਨ ਦਾ ਢੰਗ ਉਹ ਤੇ ਮੈਨੂੰ ਆਉਣਾ ਹੀ ਨਹੀਂ ਸ਼ੁਰੂ ਤੋਂ, ਮੇਰੀ ਮੰਮੀ ਸਮਝਾਉਂਦੀ ਰਹਿੰਦੇ।
ਹੂੰ ਹੂੰ
ਮਤਲਬ ਹਾਂ, ਮੈਂ ਥੋੜੀ ਜਿਹੀ ਅੱਗੇ ਨਾਲੋਂ ਥੋੜੀ ਜਿਹੀ ਮੈਚੁਰ ਹੋ ਗਈ ਅੱਗੇ ਨਾਲੋਂ, ਮਤਲਬ ਲਾਈਕ ਡਿਸੀਜਨ ਲੈਣ ਦੇ ਵਿੱਚ, ਲੋਕਾਂ ਨੂੰ ਪਰਖਣ ਵਿੱਚ, ਕੰਮ ਨੂੰ ਲੈ ਕੇ ਚੋਇਸ ਜਿਹੜੀ ਤਾਂ।
ਹੂੰ ਕਿਆ ਬਾਤ ਹੈ। ਤੁਸੀਂ ਕਰਨ ਔਜਲਾ ਵਾਲੇ ਗਾਣੇ ਦੀ ਗੱਲ ਕੀਤੀ ਤੇ ਮੈਨੂੰ ਪਹਿਲਾਂ ਹੀ ਦੱਸੋ ਕਿ ਉਹ ਗਾਣਾ ਕਿਹੜਾ ਸੀਗਾ, ਕਿ ਲੋਕ ਦੁਬਾਰਾ ਜਾ ਕੇ ਉਹ ਗਾਣਾ ਸੁਣਨ ਜਿਹੜੇ ਇਸ ਟਾਈਮ ਵਿਊਅਰ ਦੇਖ ਰਹੇ ਨੇ, ਤੇ and how you got this Song?
ਫੈਕਟ ਸੀ, Fact ਸੀ ਉਹ। ਤੇ ਉਦੋਂ ਮੈਂ ਜਲੰਧਰ ਸੀ, ਮੈਂ ਗਾਣਾ ਕਰਕੇ ਆਈ ਸੀ ਨਾਭੇ ਤੋਂ, ਮਤਲਬ ਰਸਤੇ 'ਚ ਜਾ ਰਹੀ ਸੀ ਰਾਤ ਦੇ 2:30 ਵਜੇ, ਤੇ ਮੈਨੂੰ ਕਾਲ ਆਈ ਦੈਟ ਕਿ ਇੱਦਾਂ ਗਾਣਾ ਵਾ ਤੇ ਤੁਸੀਂ ਅਵੇਲੇਬਲ ਹੋ, ਤੇ ਸ਼ੂਟ ਹੈਗਾ ਸੀ ਪਟਿਆਲੇ।
ਜੀ।
ਤੇ ਮੈਂ ਕਿਹਾ ਕਾਲ ਟਾਈਮ ਕਿਆ?
I guess B together ਨੇ ਉਹਦਾ ਵੀਡੀਓ ਕੀਤਾ ਹੈ ਨਾ, ਤਾਂ ਉਦੋਂ ਕਰਨ ਦੀ ਵੀ ਇਨੀਸ਼ੀਅਲ ਸਟੇਜ ਸੀਗੀ।
ਹਾਂ, ਬੀ ਟੂ, ਹਾਂ ਤੇ ਕਹਿੰਦੇ ਅਵੇਲੇਬਲ ਹੋ ਤੁਸੀਂ ਕੱਲ੍ਹ ਵਾਸਤੇ?
ਹੂੰ
ਮੈਂ ਕਿਹਾ ਟਾਈਮ? ਕਹਿੰਦੇ 7:30 ਵਜੇ। ਤੇ ਮੈਂ ਕਿਹਾ ਮੈਂ ਤੇ ਹਜੇ ਰਸਤੇ 'ਚ ਹੀ, ਫਿਰ ਮੈਨੂੰ ਕਾਸਟਿਊਮ ਦਾ ਪੰਗਾ ਪੈਣਾ ਸੀ, ਫਿਰ ਭਾਵੇਂ ਘਰ ਦੇ ਕਰਾਉਂਦੇ।
ਹੂੰ
ਮੈਂ ਕਿਹਾ ਚਲੋ ਠੀਕ ਆ, ਡਨ। ਇੱਕ ਮੈਨੂੰ ਵੀ ਇਹੀ ਕਿ ਮੈਨੂੰ ਵਧੀਆ ਆਰਟਿਸਟ ਨਾਲ ਕੰਮ ਕਰਨ ਨੂੰ ਮੌਕਾ ਮਿਲ ਜਾਊਗਾ, ਹਨਾ।
ਰਾਈਟ।
ਤੇ ਮੈਂ ਫਿਰ ਮੈਨੇਜ ਕੀਤਾ ਸਾਰਾ ਕੁਛ। ਫਿਰ ਜਦੋਂ ਮੈਂ ਮਤਲਬ ਜਲੰਧਰੋਂ ਫਿਰ ਮੈਂ ਘਰੇ ਗਈ, ਘਰੋਂ ਕੱਪੜੇ ਨਹੀਂ ਹਨ।
ਤੁਹਾਨੂੰ ਪਤਾ ਸੀ ਗਾਣਾ ਕਰਨ ਦਾ ਹੈ?
ਹਾਂ, ਮੈਨੂੰ ਪਤਾ ਸੀ।
What was your first reaction?
ਨਹੀਂ, ਮੈਂ ਕੰਮ ਨੂੰ ਲੈ ਕੇ ਇੱਦਾਂ ਰਿਐਕਟ ਨਹੀਂ ਕਰਦੀ ਕਦੀ, ਕਿਉਂਕਿ ਮੈਨੂੰ ਇਹ ਕਿ ਮੈਂ ਆਪਣਾ ਕੰਮ ਵਿਖਾਉਣਾ, ਜਿਨ੍ਹਾਂ ਨਾਲ ਮੈਂ ਕੰਮ ਕਰ ਰਹੀ ਉਹਨਾਂ ਦਾ ਕੰਮ ਆਲਰੇਡੀ ਲੋਕਾਂ ਨੇ ਦੇਖਿਆ ਹੋਇਆ।
ਹੂੰ ਹੂੰ
ਸੋ ਮੈਂ ਕਦੇ ਓਵਰ ਐਕਸਾਈਟਿਡ ਨਹੀਂ ਹੁੰਦੀ, ਮੈਂ ਇਹਨਾਂ ਦੇ ਨਾਲ ਕੰਮ ਕਰਾਂ, ਮੈਂ ਆਹ ਕਰਾਂ। ਲੋਕਾਂ ਨੇ ਮੇਰਾ ਕੰਮ ਵੇਖਣਾ, ਮੈਂ ਚਾਹੁੰਦੀ ਮੈਨੂੰ ਵੇਖਣ। ਸੋ
ਜੀ। ਬੀਇੰਗ ਐਨ ਐਕਟਰਸ, ਤੁਸੀਂ ਕੰਸੀਡਰ ਜ਼ਿਆਦਾ ਕਿਹਨੂੰ ਕਰਦੇ, ਲੀਡ ਕਿਰਦਾਰਾਂ ਨੂੰ ਕਿ ਜਾਂ ਫਿਰ ਕੋਈ ਵੀ ਰੋਲ ਹੋਵੇ you will accept?
No no no, lead character ਹੀ ਮੈਂ ਪ੍ਰੈਫਰ ਕਰਾਂਗੀ। ਤੇ ਕੁਛ ਚੀਜ਼ਾਂ ਐਵੇਂ ਦੀਆਂ ਹੋ ਜਾਂਦੀਆਂ ਵਾ ਕਿ ਕਰੈਕਟਰ ਇੱਦਾਂ ਦੇ ਹੁੰਦੇ, ਸਟੋਰੀ ਬਹੁਤ ਜ਼ਿਆਦਾ ਸੋਹਣੀ ਹੁੰਦੀ ਹੈ ਤੇ ਇੱਕ ਅਲੱਗ ਜਿਹੀ ਛਾਪ ਛੱਡ ਜਾਂਦੇ। ਮੈਂ ਬਹੁਤ ਫਿਲਮਾਂ ਦੇਖੀ ਜਿਹ 'ਚ ਹੀਰੋਇਨ ਦਾ ਕੋਈ ਡਾਇਲੋਗ ਮੈਨੂੰ ਅੱਜ ਤੱਕ ਚੇਤਾ ਨਾ ਹੋਊਗਾ, ਤੇ ਬਾਕੀ ਜਿਹੜੇ ਨਾਲ ਕਰੈਕਟਰ ਹੋਣਗੇ ਉਹਨਾਂ ਦਾ ਡਾਇਲੋਗ, ਉਹਨਾਂ ਦਾ ਕੰਮ ਬਹੁਤ ਵਧੀਆ ਹੁੰਦਾ। ਇਹੀ ਹੈ ਕਿ ਭੀੜ ਚੋਂ ਨਿਕਲਣਾ ਜਿਹੜਾ ਵਾ ਬਹੁਤ ਔਖਾ ਹੁੰਦਾ ਵਾ। ਸੋ ਇਹ ਤੇ ਰੱਬ ਤੇ ਡਿਪੈਂਡ ਕਰਦਾ ਕਿਵੇਂ ਦਾ ਕਰੈਕਟਰ ਮਿਲ ਰਿਹਾ, ਆਪਾਂ ਕਿੱਦਾਂ ਪਰਫੋਰਮ ਕਰ ਸਕਦੇ ਉਹਨੂੰ।
ਡਾਇਲੌਗਸ ਤੋਂ ਯਾਦ ਮੈਨੂੰ ਹੈ ਕਿ ਐਕਟਰਸ ਮੇਰੇ ਮੂਹਰੇ ਬੈਠੀ, ਮੈਂ ਡਾਇਲੌਗਸ ਨਹੀਂ ਸੁਣੇ ਹਜੇ ਤੱਕ।
ਨਹੀਂ, ਤੁਸੀਂ ਸੁਣਨੇ ਨਹੀਂ ਆ, ਅਸੀਂ ਪੇਡ ਆਰਟਿਸਟ ਹਾਂ।
ਨਹੀਂ, ਮੈਂ ਸੁਣੂੰਗਾ। ਮੈਂ ਚਾਹੂੰਗਾ ਤੁਹਾਡਾ ਕੋਈ ਵੀ ਫੇਵਰਟ ਡਾਇਲੌਗ ਹੋਵੇ, ਤੁਹਾਡੀ ਫਰਸਟ ਮੂਵੀ ਚੋਂ ਵੀ ਹੋ ਸਕਦਾ, ਸੈਕੰਡ ਚੋਂ ਵੀ ਹੋ ਸਕਦਾ। ਥਰਡ ਦਾ ਆਪਾਂ ਹਾਲੇ ਰਿਵੀਲ ਨਹੀਂ ਕਰਾਂਗੇ।
ਨਹੀਂ, ਉਹ ਯਾਰ
kudiyan jawan bapu pareshaan ਸੇ।
ਡੈਡੀ, ਗੁੱਡ ਮਾਰਨਿੰਗ ਦਾ ਮਤਲਬ ਹੁੰਦਾ ਹੈ ਗੁੱਡ ਮਾਰਨਿੰਗ, ਨਾ ਕਿ ਬੜਬੜ ਬੜਬੜ।
ਬਸ ਖਤਮ।
ਖਤਮ।
ਓਕੇ, kudiyan jawan bapu pareshaan ਦੀ ਸਟੋਰੀ ਕਿਵੇਂ ਦੀ? ਕਿਉਂਕਿ ਉਹ ਮੂਵੀ ਵੀ ਬਹੁਤ ਝਟਪਟ ਸ਼ੂਟ ਹੋਈ ਤੇ ਝਟਪਟ ਹੀ ਰਿਲੀਜ਼ ਹੋ ਗਈ, ਐਂਡ ਲੋਕਡਾਊਨ ਤੋਂ ਬਾਅਦ ਉਹ ਫਰਸਟ ਮੂਵੀ ਸੀ ਜਿਹੜੀ ਥੀਏਟਰ ਦੇ ਵਿੱਚ ਰਿਲੀਜ਼ ਹੋਈ ਐਂਡ OTT platform ਤੇ ਵੀ ਗਈ ਉਹ ਵਾਲੀ ਮੂਵੀ।
ਹਾਂਜੀ, ਮੂਵੀ ਸੀ। ਹਾਂਜੀ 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 ਹਾਂਜੀ।
ਤੇ ਉਹਦੀ ਪੂਰੀ ਕਹਾਣੀ ਕੀ ਹੈ ਕਿ ਉਹ ਤੁਹਾਨੂੰ ਉਹ ਮੂਵੀ ਕਿਵੇਂ ਮਿਲੀ?
ਉਦੋਂ ਮੈਂ ਮੋਟੀ ਬਹੁਤ ਜ਼ਿਆਦਾ ਹੁੰਨੀ ਸੀ, ਬਹੁਤ ਮੋਟੀ ਸੀ ਮੈਂ ਪਹਿਲਾਂ।
ਹੈ ਮੈਨੂੰ ਤਾਂ ਲੱਗਦਾ ਹੁੰਦਾ ਕਦੀ ਮੋਟੇ ਹੋਵੋਗੇ। ਕਿੰਨਾ weight ਸੀਗਾ ਉਦੋਂ?
ਉਦੋਂ ਮੇਰਾ ਕਾਫੀ ਸੀ, ਮੈਂ ਕਾਫੀ ਹੈਲਦੀ ਸੀ।
ਨਹੀਂ ਯਾਰ, ਕੁੜੀਆਂ ਦਾ 1 ਕਿਲੋ ਵਾਜੇ ਤਾਂ ਉਹਨਾਂ ਮੋਟੀ ਲੱਗਦਾ ਉਹਨਾਂ ਨੂੰ।
ਨਹੀਂ ਨਹੀਂ, ਮੈਂ ਕਾਫੀ ਹੈਲਦੀ ਸੀ ਪਹਿਲਾਂ। ਫਿਰ ਕਹਿੰਦੇ ਬਾਕਸਰ ਦਾ ਕਰ ਤੇ ਦੇਖਿਓ, ਪੁਰਾਣੀਆਂ ਪੋਸਟਾਂ ਦੇਖ ਲਿਓ ਇੰਸਟਾ ਤੇ, ਹਨਾ।
ਤੁਸੀਂ ਮੈਨੂੰ ਫੋਟੋ ਭੇਜਣੀ, ਮੈਂ ਨਾਲ ਲਾਉਣੀ ਹੈ ਤੁਹਾਡੇ ਇੰਟਰਵਿਊ, ਤੁਸੀਂ ਮੈਨੂੰ ਦੇਣੀ ਹੈ ਹੁਣੇ। ਠੀਕ ਹੈ, ਡਨ।
ਤੇ ਮੈਨੂੰ ਕਹਿੰਦੇ ਅਸੀਂ ਲੁੱਕ ਟੈਸਟ ਲਈ ਗਏ ਤੇ ਮੈਨੂੰ ਕਹਿੰਦੇ ਕਿ ਆਪਾਂ ਮਤਲਬ ਬਾਕਸਰ ਦਾ ਕਰੈਕਟਰ ਆ, ਤੇ ਮੈਂ ਕਿਹਾ ਓਕੇ। ਫਿਰ ਮੈਂ ਪਹਿਲਾਂ ਆਪਣੇ ਆਪ ਨੂੰ ਵੇਖਿਆ, ਫਿਰ ਮੈਂ ਵੇਖਿਆ, ਮੈਂ ਟਾਈਮ ਕਿੰਨਾ ਹੈਗਾ, ਕਹਿੰਦੇ ਇੰਨਾ। ਫਿਰ ਵਰਕ ਕਰਨਾ ਸਟਾਰਟ ਕੀਤਾ ਕਰੈਕਟਰ ਤੇ, ਫਿਰ ਫਾਈਨਲ ਹੋਇਆ, ਫਿਰ ਮੈਂ ਕੀਤਾ। ਐਂਡ ਮੈਨੂੰ ਲੱਗਦਾ ਕਿ ਸਾਰੀ ਫਿਲਮ ਦੇ ਵਿੱਚੋਂ ਮੈਨੂੰ ਵਧੀਆ ਪ੍ਰੇਜ਼ ਮਿਲੀ ਉਦੋਂ, ਨਿਖਰ ਕੇ ਆਇਆ ਉਹ ਕਿਰਦਾਰ ਮੇਰਾ।
ਬੀਇੰਗ ਐਨ ਆਰਟਿਸਟ, ਕਿਹੜਾ ਇੱਕ ਐਸਾ ਕਰੈਕਟਰ ਜਾਂ ਕਿਹੜੀ ਇਦਾਂ ਦਾ ਕੋਈ ਕੰਟੈਂਟ ਹੈ ਜਿਹਦੇ ਉੱਪਰ ਤੁਸੀਂ ਕੰਮ ਕਰਨਾ ਚਾਹੁੰਦੇ ਹੋ, ਉਹਨਾਂ ਤੁਹਾਨੂੰ ਲੱਗਦਾ ਕਿ ਉਹ ਤੋਂ ਕੰਮ ਕਰਨ ਤੋਂ ਬਾਅਦ ਮੈਂ ਸਫਲ ਹੋ ਗਈ?
ਮੈਂ ਐਕਸ਼ਨ ਮੂਵੀ ਕਰਨਾ ਚਾਹੁੰਦੀ ਜਿਹਦੇ ਵਿੱਚ ਕਾਫੀ ਜ਼ਿਆਦਾ, ਹਾਂ, ਇਮੋਸ਼ਨਲ ਸੀਨਸ ਹੋਣ, ਕਾਫੀ ਸ਼ੇਡਸ ਹੋਣ, ਜਿਹਦੇ ਵਿੱਚ ਕਿ ਮਤਲਬ ਪਤਾ ਲੱਗੇ ਕਿ ਕੁੜੀ ਨੇ ਕੰਮ ਕੀਤਾ।
ਤੁਸੀਂ ਖੁਦ ਆਪ ਐਕਸ਼ਨ ਕਰੋਗੇ? ਰਾਈਟ।
ਇਹ ਨਹੀਂ ਕਿ ਮੇਕਅਪ ਕਰਕੇ ਖੜੇ ਕਰਤਾ ਕੈਮਰੇ ਤੇ, ਉਹ ਇਦਾਂ ਕਰ ਰਹੀ, ਇਦਾਂ ਕਰ ਰਹੀ ਆ ਹੀਰੋ ਦੇ ਨਾਲ, ਦੋ ਤਿੰਨ ਸੀਨ ਹੋ ਗਏ, ਦੋ ਤਿੰਨ ਡਾਇਲੋਗ ਹੋ ਗਏ, ਹੱਸ ਲਿਆ, ਮਜ਼ਾਕ। ਉਹਦੇ ਵਿੱਚ ਪ੍ਰੋਪਰ ਡਾਇਲੋਗ ਹੋਣ, ਅਗਲਿਆਂ ਦੇ ਦਿਲ ਚੀਰ ਕੇ ਜਾਵੇ ਕਿ ਹਾਂ, ਕੁਝ ਬੋਲਿਆ ਉਹਨੇ, ਆਪਣੇ ਲਫ਼ਜ਼ ਬੋਲੇ ਕੁਝ ਜਿਹੜੇ ਯਾਦ ਰਹਿਣ ਲੋਕਾਂ ਨੂੰ।
ਜੀ, ਚਲੋ, wish you very good luck. ਮੈਂ ਆਸ ਕਰਦਾ ਕਿ ਜੋ ਜੋ ਤੁਹਾਡੇ ਸੁਪਨੇ ਨੇ, ਜੋ ਜੋ ਤੁਸੀਂ ਚਾਹੁੰਦੇ ਹੋ, ਸਾਰੇ ਫੁੱਲਫਿਲ ਹੋਣ।
Thank you,
ਤੁਸੀਂ ਇਸੇ ਤਰ੍ਹਾਂ ਸੋਹਣਾ ਸੋਹਣਾ ਕੰਮ ਕਰਦੇ ਰਹੋ, ਸੋਹਣੀ ਸੋਹਣੀ ਸਮਾਈਲ ਹੀ ਸਾਨੂੰ ਸਾਰਿਆਂ ਨੂੰ ਦਿੰਦੇ ਰਹੋ। ਐਂਡ ਸੋਸ਼ਲ ਮੀਡੀਆ ਲਈ ਬਹੁਤ ਸਾਰਾ ਗੁੱਡ ਲੱਕ, ਗਾਣੇ ਲਈ ਬਹੁਤ ਸਾਰਾ good luck, movies ਲਈ ਬਹੁਤ ਸਾਰਾ ਗੁੱਡ ਲੱਕ।
thank you, thank you, thank you.
ਜਾਣ ਤੋਂ ਪਹਿਲਾਂ you want to say something?
ਮੇਰੀ ਮੂਵੀ ਆ ਰਹੀ ਹੈ shakkar paare, ਡੇਟ ਹਜੇ ਅਸੀਂ ਅਨਾਉਂਸ ਨਹੀਂ ਕੀਤੀ।
ਇਹ ਬਿਨਾਂ shakkar paare ਤੋਂ ਵੈਸੇ ਅੱਜ ਇੰਟਰਵਿਊ ਕਰਨ ਆਇਆ ਪਾਪਾ, ਕੋਈ ਨਹੀਂ, ਸਾਰ ਲਾਂਗੇ।
ਠੀਕ ਆ, ਮੈਨੂੰ ਏਦਾਂ ਹੀ ਪਿਆਰ ਕਰਦੇ ਰਹੋ।
ਹਾਂ, ਤੁਸੀਂ ਨੈਕਸਟ ਟਾਈਮ shakkar paare ਨਾਲ ਲੈ ਕੇ ਆਉਣੇ ਆ।
ਹਾਂ, ਠੀਕ ਹੈ, ਡਨ। ਮੈਨੂੰ ਏਦਾਂ ਹੀ ਪਿਆਰ ਕਰਦੇ ਰਹੋ ਤੇ ਮੈਨੂੰ ਏਦਾਂ ਮੋਟੀਵੇਟ ਕਰਦੇ ਰਹੋ ਤੇ ਮੈਂ ਏਦਾਂ ਹੀ ਤੁਹਾਡਾ ਸਿਰ ਖਾਂਦੀ ਰਵਾਂਗੀ। ਬਾਏ, ਧਿਆਨ ਰੱਖੋ ਆਪਣੇ ਘਰ ਪਰਿਵਾਰ ਦਾ ਵੀ and be safe.
Thank you so much, take care, bye bye.
ABP Sanjha, Josh, Jazba, Junoon.